ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਸਹੀ ਹੋਵੋਗੇ। ਹੋਰ ਕਿਆ ਹਾਲ ਚਾਲ ਹੈ ਤੁਹਾਡਾ? ਸੋ ਅੱਜ ਆਪਾਂ ਚੱਲੇ ਆ, ਆਪਣੇ ਇਲਾਕੇ 'ਚ ਹੁੰਦੀ ਹੈ ਜੀ ਸਭਾ ਫੰਧੀ ਜੀ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ ਜੀ। ਉੱਥੇ ਆਪਾਂ ਚੱਲੇ ਆ, ਨਾਲੇ ਤੁਹਾਨੂੰ ਉੱਥੇ ਦੀ ਸਭਾ ਦਿਖਾਵਾਂਗੇ, ਨਾਲੇ ਦਿਖਾਵਾਂਗੇ ਦ੍ਰਿਸ਼। ਬਹੁਤ ਹੀ ਮਨਮੋਹਣਾ ਦ੍ਰਿਸ਼ ਹੁੰਦਾ ਹੈ ਰਾਤ ਦੇ ਟਾਈਮ ਤਾਂ ਜੀ, ਕਿਉਂਕਿ ਬਹੁਤ ਬੜਾ ਕੀਰਤਨ ਦਰਬਾਰ ਲੱਗਦਾ ਹੈ ਜੀ ਉੱਥੇ। ਸੋ ਆਪਾਂ ਚੱਲੇ ਆ ਜੀ ਹੁਣ ਫੰਧੀ। ਸੋ ਆਓ ਤੁਹਾਨੂੰ ਦਰਸ਼ਨ ਕਰਵਾਈਏ ਗੁਰਦੁਆਰੇ ਦੇ ਜੀ। ਤੇ ਚਲੋ, ਇਹ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਸਾਡੇ ਨੌ ਵੱਲ ਤੇ ਜੀ। ਰਸਤੇ ਦਾ ਇੰਨਾ ਕੁ ਮਾੜਾ ਹਾਲ ਆ ਕਿ ਬਸ ਗੱਲਾਂ ਛੱਡ ਦਿਓ ਜੀ, ਗੱਡੀ ਸਾਰੀ ਟੱਪਦੀ ਹੋ ਜਾਂਦੀ ਹੈ ਜੀ। ਸਰਕਾਰ ਨੂੰ ਇਹ ਰਸਤਾ ਤਾਂ ਬਣਾਉਣਾ ਚਾਹੀਦਾ ਜੋ ਕਿ ਇਤਿਹਾਸ ਨਾਲ ਸਾਡੇ ਨਾਲ ਜੁੜਿਆ ਵਾ। ਇਹ ਰਸਤਾ ਵੀ ਨਹੀਂ ਜੇ ਉਹ ਬਣਾ ਸਕਦੇ, ਫਿਰ ਤਾਂ ਕਿਆ ਕਹਿਣੇ ਆ ਜੀ। ਇਹਦੇ ਇੱਥੇ ਤਾਂ ਸਪੈਸ਼ਲੀ ਸਰਕਾਰ ਨੂੰ ਬਣਾਉਣ ਦੀ ਲੋੜ ਹੈਗੀ ਹੈ ਜੀ ਰਸਤਾ ਇਹ। ਲਓ ਜੀ, ਆਪਾਂ ਪੁੱਜ ਗਏ ਜੀ ਫੰਧੀ, ਬਾਬਾ ਕੁੰਮਾ ਮਾਸਕੀ ਜੀ ਦੇ। ਆਪਣੇ ਪਿੰਡ ਵੱਲੋਂ ਜੋੜਾ ਘਰ ਦੀ ਸੇਵਾ ਨਿਭਾਈ ਜਾਂਦੀ ਹੈ ਜੀ ਇੱਥੇ। ਇੱਧਰ ਦੀਵਾਨ ਵਾਲਾ ਜੀ ਤੇ ਆਪਣੇ ਘਰ ਤੇ ਸਾਹਿਬ ਜੀ ਆਉਣਾ ਸੜਕ। ਇਹਦਾ ਤਾਂ ਕਿਆ ਪਾਣਾ ਦਾ?
ਇਹ ਬਲੌਗ ਹੈ।
ਹਾਂ, ਬੋਲ।
हाँ।
ਗੁਰਦੁਆਰੇ ਆਇਆ ਤੂੰ, ਗੁਰਦੁਆਰੇ।
चाय पी के खाली गिलास में डब्बे में डाल दिए, क्या मैं रह गया चाय पीने के लिए।
मैं अभी आया हूँ, मैं अभी चाय नहीं पीऊंगा।
ਆ ਨੰਨੀ ਨੂੰ 103 ਨੰਬਰ ਦੱਸਿਆ ਸੀ।
ਉਹ ਰਹਿਣ ਦੇ ਯਾਰ, ਲੈ।
ਆ ਟੋਨੀ ਜੈਡ ਬਲੈਕ ਹੈ, ਟੋਨੀ ਜੈਡ ਬਲੈਕ ਬਣ ਕੇ ਆਇਆ ਵਾ।
ਤਾਂ ਕਿਆ ਕੋਈ ਜੈਡ ਬਲੈਕ ਵਧੀਆ ਲੱਗਦਾ ਇਹ।
ਸੋਨੂ ਭਾਈ ਟੋਫੀ ਚੱਕੀ ਫਿਰਦਾ।
ਇਹ ਰਾਤ ਦੀ ਤਿਆਰੀ ਚੱਲਦੀ ਹੋਈ ਜੀ ਗੱਦੀ ਕਰਕੇ ਸਾਰੀ। ਆਓ ਤੁਹਾਨੂੰ ਦਰਸ਼ਨ ਸਫਰ ਇਹ ਸ਼ਹਾਦਤ। ਪਿੰਡ ਟੇਕ ਵਾਲੇ ਵਾਲੇ।
ਹਾਂ ਜੀ, ਹੱਥ ਤੋਂ। ਇਹ ਜੀ ਛੰਨ ਬਣਾਈ ਵੀ ਹੈ। ਅਸਲ ਮਾ ਜਿਹੜਾ ਇਹਦੇ ਵਿੱਚ ਸਮਾਨ ਜਿੰਨਾ ਵੀ ਇਹਦਾ ਤੁਸੀਂ ਦੇਖ ਰਹੇ ਤਰਪਾਲਾਂ ਜਾਂ ਕੁਛ ਵੀ ਆ, ਇਹ ਸਾਰਾ ਦਿੱਲੀ ਧਰਨੇ ਤੇ ਜੋ ਵੀ ਗਏ ਤੇ ਉੱਥੇ ਉਹੀ ਐਜ਼ it is ਲਿਆ ਕੇ ਉਰੇ ਮਤਲਬ ਬਣਾ ਤਾ ਸੀਗੀ, ਕਿਉਂਕਿ ਦਿੱਲੀ ਧਰਨੇ ਪਰ ਵੀ ਜਦ ਗਏ ਤੇ ਆ ਉਰੇ ਲਾਇਆ ਸੀਗਾ ਨਾ, ਤਾਂ ਕਰਕੇ ਜੀ ਆਪਾਂ ਤੁਹਾਨੂੰ ਦਿਖਾਈਏ। ਇਹ ਮਤਲਬ ਹੈ ਔਰ ਨਹੀਂ, ਮਤਲਬ ਬਸ ਆਹ ਇਹਦਾ ਇਤਿਹਾਸ ਇਹ ਆ ਬਸ ਵੀ ਇਹ ਦਿੱਲੀ ਧਰਨੇ ਪਰ ਜਾ ਕੇ ਆਈ ਵੀ ਇਹ ਸਮਾਨ ਉੱਥੇ ਲਿਆ ਕੇ ਪੱਟ ਕੇ ਫਿਰ ਉਰੇ ਇਹਨਾਂ ਨੇ ਸਥਾਪਿਤ ਕਰਤੀ ਸੀ, ਫਿਕਸ ਕਰਤੀ ਸੀ।
ਜੋਤ ਸਿੰਘ ਜੀ ਸਰਵਣ ਕਰਾ ਰਹੇ ਸਨ।
ਹੈ ਨਾ ਯਾਰ, ਨਹੀਂ ਹਾਲੇ ਕਿੱਥੇ।
ਬੜੀ ਮਿੱਠੀ ਪਿਆਰੀ ਰਸਨਾ ਦੇ ਦੁਆਰਾ ਬਹੁਤ ਹੀ ਭਾਵਪੂਰਕ ਗੁਰੂ ਕੀ ਬਾਣੀ ਦੇ ਚੋਣਵੇਂ ਚੋਣਵੇਂ ਸ਼ਬਦ ਬੜੇ ਚਾਅ ਦੇ ਨਾਲ ਇਹ ਗੁਰੂ ਕੇ ਕੀਰਤਨੀਏ ਆਉਂਦੇ ਹਨ। ਔਰ ਆਪ ਸੰਗਤ ਨੇ ਪਾਰਕਿੰਗ ਗੱਡੀਆਂ ਲਵਾਉਂਦੇ ਹਨ, ਮੋਟਰਸਾਈਕਲ ਲਵਾਉਂਦੇ ਹਨ ਔਰ ਲੰਗਰਾਂ ਦੇ ਵਿੱਚ ਸੇਵਾ ਕਰਨ ਵਾਲੇ ਸੇਵਾਦਾਰ ਸਾਹਿਬਾਨ, ਚਾਹੇ ਸੇਵਾਦਾਰ ਪੰਡਾਲ ਦੇ ਵਿੱਚ ਜੋ ਸੰਗਤਾਂ ਨੂੰ ਥਾਂ ਸਿਰ ਉਹਨਾਂ ਨੂੰ ਬਿਠਾਉਂਦੇ ਹਨ, ਉਹ ਸੇਵਾਦਾਰ ਗੁਰੂ ਕੇ ਸੇਵਾਦਾਰ ਤਤਪਰਤਾ ਦੇ ਨਾਲ ਸੇਵਾ।
ਉਹ ਪਾਣੀ ਦੀ ਬੋਤਲ ਉਹ ਬੁਲਾ ਰਹੇ ਨੇ ਉੱਥੇ ਹੈ ਪੰਮੇ। ਫਿਰ ਪਤਾ ਕਿਆ ਏ, ਉਹ ਯਾਰ ਭੈਣ ਉਹ ਆ ਯਾਰ, ਯਾਰ ਮੈਨੂੰ ਨਹੀਂ ਨਾ ਬਣਨਾ ਵੀ ਡਰਾਈਵਰ ਰੱਖ ਕੇ।
ਹੂੰ, ਕਿਆ? ਹਾਂ, ਇਹ ਤਾਂ ਹੈ।
ਪੰਗਾ ਇਹ ਆ। ਹੂੰ।
ਦੇਖ ਲਈ ਇੱਕ ਵਾਰੀ ਕਿਆ ਕਿਆ ਚੱਲਦਾ, ਕਿੱਧਰ ਕਿਆ ਕਿਆ ਏ। ਵੈਸੇ ਸਿੰਪਲ ਲੰਗਰ ਹੋਣੇ ਆ ਸਾਰੇ, ਮੋਸਟਲੀ ਦੁੱਧੇ ਹੋਣਾ ਹਨਾ।
ਉਹ ਬੱਲੇ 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 ਬੱਲੇ, ਪੰਮੇ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
9 ਵਜੇ ਅਸੀਂ ਨਹੀਂ ਜਾਣ ਦੇਣਾ ਤੈਨੂੰ, 12 ਵਜੇ ਤੱਕ ਜਾਊਂਗੇ।
ਲੰਗਰ ਕਰਦੇ ਨੂੰ ਆਈ ਸੀ ਸੂਪ ਦੀ ਸੇਵਾ। ਸਾਰੇ ਜਾਣੇ ਛਕਣ ਲੱਗੇ ਵੇ, ਕੁਝ ਕੁ ਲੱਗੇ ਵੇ ਆ ਜੀ। ਫਿਰ ਇਹ ਸੂਪ ਪੀਣਗੇ, ਅਸੀਂ ਸੇਵਾ ਕਰੂਗੇ। ਕੁਝ ਕੁ ਘੁੰਮਣ ਫਿਰਨ ਵੀ ਆਉਂਦੇ ਆ ਜੀ। ਪਿੱਛੇ ਰਸ਼ ਦੇਖ ਸਕਦੇ ਸੰਗਤ, ਬਹੁਤ ਜ਼ਿਆਦਾ ਸੰਗਤ ਆਈ ਹੋਈ ਜੀ ਉਰੇ। ਪਿੰਡ ਰਤਨਪੁਰਾ ਵੱਲੋਂ।
ਵਾਲੇ ਹਨ। ਉਹਦੀਆਂ ਸਿਫਤਾਂ ਵਡਿਆਈਆਂ, ਗੁਰਾਂ ਜੀ ਦੀਆਂ, ਗੁਰਾਂ ਕੇ ਲਾਲਾਂ ਦੀਆਂ, ਸਤਿਕਾਰਯੋਗ ਮਾਤਾ ਜੀ ਦੀਆਂ ਸਿਫਤਾਂ ਵਡਿਆਈਆਂ ਕਰਨ ਲਈ ਉਹਨਾਂ ਦੀ ਗੋਦ ਦੇ ਵੀ ਨਛੱਤਰ ਸਿੰਘ ਜੀ ਹਜ਼ੂਰੀ ਰਾਗੀ ਸਤਸੰਗ ਸ੍ਰੀ ਦਰਬਾਰ ਸਾਹਿਬ ਇਲਾਹੀ ਰੱਬੀ ਬਾਣੀ ਦੇ ਨਾਲ ਰਸ ਭਿੰਦੇ ਕੀਰਤਨ ਦੁਆਰਾ ਆਪ ਜੀ ਨੂੰ ਜੋੜਨਾ ਕਰ ਰਹੇ ਸਨ। ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਧੰਨ ਗੁਰੂ ਰਾਮਦਾਸ ਮਹਾਰਾਜ ਦੀਆਂ ਬਖਸ਼ਿਸ਼ਾਂ ਦੇ ਨਾਲ ਨਿਵਾਜੇ ਭਾਈ ਕੁਲਦੀਪ ਸਿੰਘ ਜੀ ਬੜੇ ਪਿਆਰੇ ਕੀਰਤਨੀਏ ਹਨ। ਬੜੀ ਸ਼ਰਧਾ ਭਾਵਨਾ ਦੇ ਨਾਲ ਮਿੱਠੀ ਰਸਨਾ ਦੇ ਦੁਆਰਾ ਸਤਿਗੁਰੂ ਜੀ ਦੇ ਬਾਣੀ ਦਾ ਗਾਇਨ ਕਰਦੇ ਹਨ। ਪਿਆਰ ਸਤਿਕਾਰ ਸਹਿਤ ਸਰਵਣ ਕਰੀਏ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲੌਗ 'ਚ ਦੱਸ ਕਿਆ ਵੀਡੀਓ ਬਣਾਵਾਂ ਤੇਰੀ?
ਜੋ ਮਰਜ਼ੀ ਗਾਲਾਂ ਕੱਢੀ ਜਾਵੇ।
ਨਹੀਂ, ਮੈਂ ਕਾਹਨੂੰ ਗਾਲਾਂ ਕੱਢਣੀਆਂ ਤੈਨੂੰ, ਦੱਸ ਤਾਂ ਸਹੀ ਫਿਰ ਵੀ ਕਿਆ ਵੀਡੀਓ ਪਾਵਾਂ ਤੇਰੀ। ਲੈ ਬਣਾਤੀ ਵੀਡੀਓ, ਚਾਲੂ ਕਰ ਲੈ।
ਜੋ ਮਰਜ਼ੀ ਆ ਮੁੰਡੇ ਵੇਲੇ ਆ ਸਾਡੇ ਮੁੰਡੇ ਹੋਰ ਗੱਗੂ ਆ ਗੱਗੂ
ਲੈ ਲੈ ਲਈ, ਲੈ ਲੈ ਲਈ। ਹੁਣ ਦੱਸ ਤਾਂ ਸਹੀ, ਕੁਝ ਬੋਲ ਤਾਂ ਸਹੀ ਹੁਣ।
ਬੋਲ ਕਿਆ ਤੈਨੂੰ ਪਹਿਲਾਂ ਬੋਲ ਕੇ ਦੱਸਿਆ ਤਾਂ ਹੈਗਾ ਤੈਨੂੰ।
ਨਾ ਤਾਂ ਆਪ ਬੁਲਾਇਆ ਵੀ ਬਲੌਗ ਬਣਾ ਲਾ, ਬਲੌਗ ਬਣਾ ਲਾ, ਮੈਂ ਹੁਣ ਆ ਗਿਆ ਬਣਾਉਣ, ਹੁਣ ਤਾਂ ਬਣਾ ਲਾ।
ਉਹ ਮੈਂ ਕਦੋਂ ਡੇਲੀ ਬਣਾਦਾ, ਇੱਕ ਤਾਂ ਨਹੀਂ ਛੱਡਣਾ ਕਰ, ਮੈਂ ਰੋਜ਼ ਬਣਾ।
ਮੈਂ ਅੱਜ ਦਾ ਬਣਾ ਰਿਹਾ ਗੁਰਦੁਆਰੇ ਦਾ ਅੱਜ ਦਾ, ਪਰ ਤੂੰ ਕਹਿੰਦਾ ਸਾਡਾ ਬਣਾ, ਮੈਂ ਕਿਹਾ ਤੇਰਾ ਬਣਾ ਦਿੰਦਾ।
ਅੱਛਾ ਗੁਰਦੁਆਰੇ ਦਾ ਚੱਲ ਇਹਦਾ ਗਰੁੱਪ ਬਣਾ ਕੇ
ਇਹ ਕਿਹੜਾ ਗੁਰੂ ਘਰ ਚ ਆ ਵੀ ਹਾਂ ਵੀ ਜਿਹੜਾ ਬੈਠਾ ਜੋੜੇ ਘਰ 'ਚ ਬੈਠਾ ਸੇਵਾ ਕਰਦਾ।
ਸੇਵਾ ਕਰਦੇ ਆ, ਸੇਵਾ ਕਰੋ। ਚਲੋ ਗੱਗੂ ਉੱਠੋ, ਭਾਵੇਂ ਬੂਟ ਪਾਲਸ਼ਾ ਕਰੀਏ, ਰੋਟੀ ਚੱਕ ਦੀ ਖਾਈਏ ਜੀ।
ਚੱਲ ਫੇਰ ਸੇਵਾ ਤਾਂ ਕਰ, ਉੱਠ ਫੇਰ, ਪਾਲਸ਼ ਨਹੀਂ ਉੱਠ ਕੇ ਨਾ ਬਟੋਕਨ ਜਮਾ ਉੱਥੇ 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 ਫੜੀ ਜਾਈਏ, ਪਾਲਸ਼ ਲੈ ਕੇ ਆਇਆ
ਪਾਲਸ਼ ਲਿਆ ਮੈਂ ਮਹਿੰਗਾ ਪਾਲਸ਼ ਲਿਆ, ਮੈਨੂੰ ਨੀ ਪਤਾ, ਮੈਨੂੰ ਨੀ ਪਤਾ, ਪਾਲਸ਼ ਲਿਆ, ਮੈਨੂੰ ਨੀ ਪਤਾ, ਮੈਨੂੰ ਨੀ ਪਤਾ, ਪਾਲਸ਼ ਲੈ ਕੇ ਆ। ਹੋਰ ਮੈਂ ਕਰਦਾ ਬੂਟ ਚੱਕ ਚੱਕ ਹੁੰਦਾ
ਨਾ।
ਲੈ ਲੈਣਾ ਨਹੀਂ ਤੇ
ਪੀਤੀ ਇਹ ਕੇ ਵੀ ਆਇਆ ਵਾ ਨਾ, ਨਹੀਂ ਚੱਲਦੀ ਨਹੀਂ ਬੰਦ।
ਨਾ ਗਜਾਇਆ ਕਰੋ। ਮੇਰੇ ਕੰਨਾਂ 'ਚ ਰੜਕ ਪੈਂਦੀ ਹੈ, ਇਹ ਆਵਾਜ਼ ਮੈਨੂੰ ਹੌਲੀ ਲੱਗਦੀ ਹੈ। ਮੈਂ ਰਾਜਾ ਹਾਂ ਤੇ ਤੁਸੀਂ ਮੇਰੀ ਰਿਆਸਤ ਵਿੱਚ ਹੋ, ਤੇ ਜਿਹਦੀ ਰਿਆਸਤ ਵਿੱਚ ਤੁਸੀਂ ਵਸ ਰਹੇ ਹੋ ਉਸ ਰਾਜੇ ਦਾ ਹੁਕਮ ਹੈ। ਉਹਦੇ ਨਾਮ ਤੋਂ ਪਤਾ ਲੱਗ ਜਾਂਦਾ ਵੀ ਮਾਪਿਆਂ ਨੇ ਕਿੰਨੀ ਪ੍ਰੀਤ ਨਾਲ ਨਾਮ ਰੱਖਿਆ ਹੋਵੇਗਾ। ਤੁਹਾਡੇ ਨਾਮਾਂ ਵਿੱਚ ਨਾ ਵੀ ਅਹਿਸਾਸ ਕਰਿਓ, ਇਹ ਮਾਂ ਪਿਓ ਦੀਆਂ ਸਦਰਾਂ ਤੇ ਪਿਆਰ ਹੁੰਦਿਆ ਹੋਇਆ। ਸਕੂਲ ਚੀਜ਼ਾਂ ਦੁਨੀਆ ਵਰਤਦੀ ਹੈ। ਨਾਂ ਕਿਹਦਾ ਰੱਖਿਆ ਜਾਂਦਾ? ਇਹ ਔਲਾਦ ਦਾ ਰੱਖਿਆ ਜਾਂਦਾ, ਜਿਹਦੇ ਨਾਲ ਪ੍ਰੀਤ ਹੋਵੇ, ਜਿਹਦੇ ਨਾਲ ਜਜ਼ਬਾਤ ਜੁੜੇ ਹੋਣ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਧਾਕਾਂ ਨੂੰ ਮਾਰ ਕੇ ਨਗਾਰਾ ਬਣਾਇਆ ਤੇ ਉਹਦਾ ਨਾਂ ਰੱਖਿਆ, ਕਿਉਂਕਿ ਨਗਾਰੇ ਨਾਲ ਪੰਥ ਦੇ ਜਜ਼ਬਾਤ ਜੁੜੇ। ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਤੇਗ ਦੇ ਧਨੀ, ਯੁੱਧਾਂ ਦੇ ਜੇਤੂ, ਮਹਾਂਬਲੀ ਸੂਰਮੇ। ਭਾਗਾਂ ਵਾਲਿਓ, ਜੇ ਤੁਸੀਂ ਇਹਦਾ ਮੁੱਢ ਵੇਖੋ ਨਾ, ਪਿਛੋਕੜ ਵੇਖੋ, ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਹਜ਼ੂਰ ਇਹਦਾ ਮੁੱਢ ਬੰਨ੍ਹਦੇ ਆ ਇਸ ਰਾਜ ਸਤਾ ਦਾ ਨੀਂਹ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਅੱਤ ਦੀ ਸੇਵਾ ਦੇ ਬਦਲੇ ਸ਼ਰਧਾਵਾਨ ਇਸ ਪਿਆਰ ਭਿੱਜੀ ਰੂਹ ਨੂੰ ਤਿੰਨ ਬਖਸ਼ਿਸ਼ਾਂ ਦਿੰਦੇ ਆ। ਪਤਾ ਯਾਦ ਹੈ? ਇੱਕ ਨਿਸ਼ਾਨ ਸਾਹਿਬ, ਇੱਕ ਨਗਾਰਾ।
ਇਹ ਵੀ ਤਾਂ ਬਣਦੀਆਂ ਵਿੱਚ। ਲੋ ਜੀ, ਇਹ ਸ਼ਰਾਰਤੀ ਅਨਸਰ ਕੁਝ ਸਾਡੇ ਪਿੰਡ ਦੇ, ਜਿਹੜੇ ਕਿ ਲਗਾਤਾਰ ਮਾਹੌਲ ਖਰਾਬ ਕਰਨੇ ਦਾ ਕੰਮ ਕਰਦੇ,
ਚੱਲਦਾ ਫਿਰਦਾ ਤੇਰੇ ਕੋਲ ਵੀ ਗੁਰੂ ਸੱਚੇ ਪਾਤਸ਼ਾਹ ਨੇ ਦਿੱਤਾ, ਤੇਰੇ ਕੋਲ ਲੋਹਗੜ੍ਹ ਵੀ ਦਿੱਤਾ, ਤੇਰੇ ਕੋਲ ਰਵਾਇਤਾਂ ਨੂੰ ਤੋੜਨ ਵਾਲਾ ਹੋਲਗੜ੍ਹ ਵੀ ਤੇਰੀਆਂ ਬਾਹਾਂ 'ਚ ਬਲ ਪਾ ਕੇ ਦਿੱਤਾ, ਤੈਨੂੰ ਆਤਮਿਕ ਆਨੰਦਗੜ੍ਹ ਵੀ ਦਿੱਤਾ।
ਵਿਹਲੇ ਬੈਠੇ ਲੋਕਾਂ ਨੂੰ ਸਲਾਹਾਂ ਦੇਣ ਜਾਂਦੇ ਆ, ਨਾ ਸੇਵਾ ਕਰਦੇ ਨਾ ਕਰਨ ਦਿੰਦੇ। ਸ਼ਰਾਰਤੀ ਅਨਸਰ,
ਤੇ ਤੂੰ ਤਾਰੇ ਵਾਂਗੂ ਚਮਕੇ, ਫਤਿਹ ਤੇਰੀ ਝੋਲੀ 'ਚ ਹੋਵੇ।
ਇਹ ਸ਼ਰਾਰਤੀ ਅਨਸਰ ਆ ਕੁਝ ਸਾਡੇ ਪਿੰਡ ਦੇ। ਆਹ ਵੀ ਸ਼ਰਾਰਤੀ ਅਨਸਰ ਆ ਜੀ।
ਇਸ ਗੜ੍ਹ ਤੇ ਬੇਪਰਵਾਹ ਹੋ ਗਿਆ, ਕਿਹਾ ਮੇਰੇ ਹੱਥ
ਲੱਗ ਗਿਆ ਤਾਂ ਉਹਦੇ ਖੁਸ਼ ਹੁੰਦਾ, ਵੀਡੀਓ ਬਣਦੀ, ਮੇਰੀ ਵੀਡੀਓ ਬਣਨ ਲੱਗੀ ਵੀ।
ਦੁਸ਼ਮਣ ਲੱਖਾਂ ਦਾ ਕਲ ਲੈ ਕੇ ਨਾ ਢਾਹ ਸਕਿਆ, ਕੁੰਡਾਂ ਗੁੱਡ ਕੇ।